ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੈਨਸ਼ਨਰਸ ਦੇ ਹੱਕ ਦੇ ਵਿੱਚ ਆਇਆ ਹਾਈ ਕੋਰਟ ਦਾ ਫੈਸਲਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਪੈਨਸ਼ਨਰਸ ਦੀ ਗਰੁੱਪਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਇਰਲ ਹੋਏ ਪੋਸਟ ਦੇ ਵਿੱਚ ਜਿਹੜੀ ਹੈ ਕਰਨਾਟਕਾ ਹਾਈ ਕੋਰਟ ਦੁਆਰਾ ਜਿਹੜੀ ਪੈਨਸ਼ਨਰਸ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਦਿੱਤਾ ਗਿਆ ਹੈ, ਇਹਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਸਰਕਾਰੀ ਸਰਵਿਸ ਕਰਦਿਆਂ ਮੁਲਾਜ਼ਮਾਂ ਕਈ ਪ੍ਰਕਾਰ ਦੇ ਰਾਹ ਤੇ ਪਹੁੰਚੀਆਂ ਮੁਸ਼ਕਲਾਂ ਸਥਿਤੀਆਂ ਦੇ ਵਿੱਚੋਂ ਵੀ ਲੰਘਣਾ ਪੈਂਦਾ ਹੈ। ਕਈ ਵਾਰ ਤਾਂ ਉਹਨਾਂ ਨੂੰ ਭਾਰੀ ਮਾਨਸਿਕ ਪਰੇਸ਼ਾਨੀ ਦਾ ਵੀ ਜਿਹੜਾ ਹੈ ਸਾਹਮਣਾ ਕਰਨਾ ਪੈਂਦਾ ਹੈ ਕਿ ਪੈਨਸ਼ਨਰ ਦੀ ਜਿਹੜੀ ਵਾਧੀ ਉਮਰ ਦੇ ਮੱਦੇਨਜ਼ਰ ਕਈ ਹੋਰ ਜਿਹੜੇ ਰਿਲੇਟਡ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਪੀੜਿਤ ਹੋਣਾ ਪੈਂਦਾ ਹੈ। ਇਸ ਕਰਕੇ ਕੁਝ ਪੈਨਸ਼ਨਰ ਆਪਣਾ ਲਾਈਫ ਸਰਟੀਫਿਕੇਟ ਸਮੇਂ ਸਿਰ ਜਿਹੜਾ ਕਿ ਆਪਣੇ ਬੈਂਕ ਦੇ ਵਿੱਚ ਸਬਮਿਟ ਨਹੀਂ ਕਰ ਪਾਉਂਦੇ। ਬੈਂਕ ਅਧਿਕਾਰੀਆਂ ਕਈ ਵੱਡੀ ਉਮਰ ਹੋਣ ਕਰਕੇ ਕੋਈ ਮਦਦ ਨਹੀਂ ਕੀਤੀ ਜਾਂਦੀ। ਸੰਬੰਧਿਤ ਪੈਨਸ਼ਨ ਭੁਗਤਾਨ ਸਮੇਂ ਸਿਰ ਨਹੀਂ ਕਰਦੇ, ਪੈਨਸ਼ਨਰ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਦਾ ਇੱਕ ਕੇਸ ਕਰਨਾਟਕਾ ਹਾਈ ਕੋਰਟ ਨੇ ਪੈਨਸ਼ਨਰਸ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਹੈ। ਨੰਬਰ ਚਾਰ ਸੌ ਪੰਜ ਦੋ ਹਜ਼ਾਰ ਤੇਈ ਦੇ ਅਨੁਸਾਰ ਕਰਨਾਟਕਾ ਹਾਈ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਕਿਸੇ ਪੈਨਸ਼ਨਰਸ ਨੇ ਆਪਣਾ ਲਾਈਫ ਸਰਟੀਫਿਕੇਟ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਵਾਇਆ, ਪੈਨਸ਼ਨ ਰੋਕਣ ਤੋਂ ਪਹਿਲਾਂ ਬੈਂਕ ਅਧਿਕਾਰੀ ਦੀ ਡਿਊਟੀ ਜਿਹੜੀ ਬਣਦੀ ਹੈ ਕਿ ਉਸ ਵਕਤ ਪੈਨਸ਼ਨਰ ਦੇ ਘਰ ਜਾ ਕੇ ਪਤਾ ਲਗਾਇਆ ਜਾਵੇ ਕਿ ਲਾਈਫ ਸਰਟੀਫਿਕੇਟ ਜਮ੍ਹਾਂ ਕਿਉਂ ਨਹੀਂ ਕਰਵਾਇਆ ਗਿਆ। ਕਰਨਾਟਕਾ ਹਾਈ ਕੋਰਟ ਨੇ ਪੈਨਸ਼ਨਰ ਦੇ ਸਾਰੇ ਬਕਾਏ ਅਦਾ ਕਰਨ ਨਾਲ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਦੇਰੀ ਕਰਦਿਆਂ ਹੈ ਜਿਹੜਾ ਕਿ ਦੋ ਹਫ਼ਤਿਆਂ ਦੇ ਵਿੱਚ ਗਏ ਦੀ ਰਕਮ ਜਿਹੜੀ ਹੈ, ਬਕਾਏ ਦੀ ਰਕਮ ਦੀ ਨੂੰ ਜਿਹੜਾ ਛੇ ਪਰਸੈਂਟ ਵਿਆਜ ਹੈ ਅਦਾ ਕਰਨ ਦੇ ਹੁਕਮ ਦੇਣ ਦੇ ਨਾਲ ਇਹ ਵੀ ਕਿਹਾ ਹੈ ਕਿ ਜੇਕਰ ਦੋ ਹਫ਼ਤਿਆਂ ਦੇ ਵਿੱਚ ਬਕਾਏ ਦੀ ਅਦਾਇਗੀ ਨਾ ਕੀਤੀ ਗਈ ਤਾਂ ਫਿਰ ਬਕਾਇਆ ਇਹ ਸੀ ਅਦਾਇਗੀ ਜਿਹੜੀ ਅਠਾਰਾਂ ਪਰਸੈਂਟ ਵਿਆਜ ਦੇ ਨਾਲ ਕਰਨੀ ਪਵੇਗੀ। ਅਸੀਂ ਸਮਝਦੇ ਹਾਂ ਕਿ ਕਰਨਾਟਕਾ ਹਾਈ ਕੋਰਟ ਦੇ ਵਿੱਚੋਂ ਦਿੱਤੇ ਗਏ ਇਸ ਫੈਸਲੇ ਜਿਹੜੇ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਵੱਧਦੀ ਉਮਰ ਕਰਕੇ ਪੈਨਸ਼ਨਰਸ ਨੂੰ ਕਈ ਓਲਡ ਏਜ ਰਿਲੇਟਡ ਬਿਮਾਰੀਆਂ ਦੇ ਨਾਲ ਜੂਝਣਾ ਪੈਂਦਾ ਹੈ ਜਾਂ ਫਿਰ ਹੋਰ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਣ ਦੇ ਚੱਕਰ ਦੇ ਵਿੱਚ ਕਈ ਵਾਰ ਲਾਈਫ ਸਰਟੀਫਿਕੇਟ ਦੇਰੀ ਹੋ ਜਾਂਦੀ ਹੈ ਤੇ ਜੇਕਰ ਬੈਂਕ ਦੇ ਵਿੱਚ ਉਸ ਦੀ ਪੈਨਸ਼ਨ ਵੀ ਰੋਕ ਦਿੱਤੀ ਜਾਵੇ ਤਾਂ ਫਿਰ ਕਿਸ ਗੱਲ ਦਾ ਬੜੀ ਬਹੁਤ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੰਬੰਧਿਤ ਜਿਹੜਾ ਪੈਨਸ਼ਨਰਸ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।